ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਦੋਸਤੋ, ਇਸ ਘਰ ਦੇ ਵਿੱਚੋਂ ਦੂਜੀ ਵੀਡੀਓ, ਵਪਾਰ ਦਾ ਬਾਈ ਨੇ ਕੰਮ ਸ਼ੁਰੂ ਕੀਤਾ। ਦੋ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਇਆ ਜੀ। ਪਹਿਲੇ ਨੰਬਰ ਤੇ ਇੱਕ ਨੀਲੀ ਰਾਵੀ ਨਸਲ ਦੀ ਕੱਟੀ ਤੁਹਾਨੂੰ ਦਿਖਾਈ ਹੈ ਜੀ। ਬਹੁਤ ਸੋਹਣੇ ਢਾਂਚੇ ਦੇ ਵਿੱਚ ਹੈ ਤੇ ਸੋਹਣੀ ਸੰਗੀ ਚੰਗੀ ਸੰਵੀ ਹੈ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਆ। ਸਵਾ ਕੁ ਸਾਲ ਦੋਸਤੋ ਤਕਰੀਬਨ ਉਮਰ ਹੈ, ਸੰਵੀ ਚੰਗੀ ਹੈ ਤੇ ਥਣ ਝੋਲੀ ਇਸ ਕੱਟੀ ਦੀ ਬਹੁਤ ਸੋਹਣੀ ਹੈ, ਚਾਰ ਹੀ ਥਣ ਨਿਖੜਵੇ ਹੋਣਗੇ, ਠੀਕ ਹੈ। ਰੇਟ ਸਤਾਈ ਹਜ਼ਾਰ। ਦੂਜੇ ਨੰਬਰ ਤੇ ਇੱਕ ਮੁਰ੍ਹਾ ਨਸਲ ਦੀ ਝੋਟੀ ਤੁਹਾਨੂੰ ਦਿਖਾਈ ਹੈ ਜੀ। ਇਹ ਤਕਰੀਬਨ ਦੋ ਕੁ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ, ਦੰਦਾਂ ਤੋਂ ਖੀਰੀ ਆ, ਸਿੰਗ ਸੁੰਗ ਸੋਹਣੇ ਆ, ਠੀਕ ਹੈ, ਤੇ ਸੰਵੀ ਵੀ ਚੰਗੀ ਹੈ। ਥਣ ਚਾਰ ਹੋਣਗੇ ਨਿਖੜਵੇ ਦੋਸਤੋ, ਠੀਕ ਹੈ ਜੀ, ਤੇ ਪੁੜੇ ਪੜੇ ਐਨ ਬਿਲਕੁਲ ਚੱਕਮਿਆਂ ਦੀ ਹੈ। ਦੋ ਸਾਲ ਉਮਰ ਤੇ ਬੱਤੀ ਹਜ਼ਾਰ ਦੋਸਤੋ ਡਿਮਾਂਡ। ਬਾਕੀ ਦੋਵੇਂ ਨਗਾਂ ਦੇ ਵਿੱਚੋਂ ਹੀ ਮਾਨਤਾਨ ਹੋਊਗਾ। ਵੈਸੇ ਵੱਡੀ ਵੀਡੀਓ ਵੀ ਦੋਸਤੋ ਕਵਰ ਕੀਤੀ ਹੈ ਜੀ, ਅਪਲੋਡ ਕਰਾਂਗੇ। ਜੇ ਕਿਸੇ ਵੀਰ ਭਰਾ ਨੂੰ ਪਹਿਲਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਖਰੀਦ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।